ਫੱਗਣ ਕਿੱਧਰ ਜਾਂਦਾ? ਓ ਫੱਗਣਾ, ਆ ਜਾ ਆ ਜਾ ਆ ਜਾ।
ਆ ਗਿਆ, ਆ ਗਿਆ, ਆ ਗਿਆ।
ਪਤਾ ਨਹੀਂ ਕਿੱਧਰ ਤੁਰੇ ਫਿਰਦਾ ਇਹ।
ਉਹ ਕਿਵੇਂ ਜੰਟ?
ਉਹ ਮੈਂ ਤਾਂ ਠੀਕ ਹਾਂ। ਫੱਗਣਾ ਕਿੱਧਰ ਗੇੜਾ ਮਾਰਿਆ ਆ?
ਉਹ ਗੇੜਾ ਮਾਰਨ ਨੂੰ ਮੈਂ ਕਿਹੜਾ ਸਹੁਰੀ ਜਾ ਕੇ ਆਇਆ, ਉਹਦਾ ਕਣਕ ਦੇਖ ਕੇ ਆਇਆ ਇੱਥੇ।
ਅੱਛਾ ਅੱਛਾ।
ਮੱਚੀ ਪਿਆ ਪਾਣੀ ਲਾਉਣ ਵਾਲੀ।
ਲੈ ਫਿਰ ਹੋਰ ਸੁਣਾ ਪਿੰਡ ਦੀ ਖਬਰ ਕੋਈ।
ਹੋਰ ਤੇਰੇ ਵਾਲਾ ਸੂਰਜਾ ਕੀ ਕਰਦਾ ਹੁੰਦਾ ਅੱਜ ਕੱਲ?
ਮੇਰੇ ਵਾਲਾ ਸਰ ਉਹਨੇ ਪਲੱਸ ਟੂ ਕਰ ਲਈ, ਹੁਣ ਸ਼ਹਿਰ ਜਾਂਦਾ ਕਾਲਜ 'ਚ ਸਰਪੰਚਾਂ ਦੇ ਮੁੰਡੇ ਨਾਲ।
ਹਾਂ। ਆਹੋ, ਮੈਂ ਦੇਖਿਆ ਸੀ ਕੱਲ ਲੰਘੇ ਜਾਂਦੇ ਸੀ ਇੱਧਰ ਸਰਪੰਚਾਂ ਦੇ ਮੁੰਡੇ ਨਾਲ।
ਅੱਛਾ ਅੱਛਾ। ਹਾਂ ਹਾਂ, ਫਿਰ ਇਕੱਠੇ ਪੜ੍ਹਦੇ ਨੇ।
ਹਾਂ। ਓਏ ਓਏ ਉਹਦੀ ਨਾ ਸੰਗਤ ਵੱਲ ਧਿਆਨ ਦੇ ਲਾ ਪੂਰਾ, ਤੈਨੂੰ ਦੱਸਾਂ।
ਉਹਦਾ ਜਾਣੀ ਤੇ ਸੰਗਤ।
ਹਾਂ, ਤੂੰ ਹੈਗਾ ਮੇਰੇ ਬਚਪਨ।